ਜੀ ਤੁਹਾਡਾ
ਸ਼ਿਵਾਨੀ।
ਕਿਆ ਨਾਮ ਜੀ?
ਸ਼ਿਵਾਨੀ।
ਕਿਆ ਹਾਦਸਾ ਹੋਇਆ ਜੀ, ਦੱਸੋਗੇ ਮਾੜਾ ਜਿਹਾ?
ਮੈਂ ਦਾਲ ਰੱਖ ਕੇ ਜਸਟ ਅੰਦਰ ਹੀ ਗਈ ਹਾਂ, ਜਾ ਹੀ ਰਹੀ ਸੀ ਰਸਤੇ ਜਾਨੂੰ ਆਵਾਜ਼ ਆਈ ਜ਼ੋਰ ਦੀ, ਜਿਸ ਦਾ ਬੰਬ ਫਟਿਆ ਹੋਵੇ ਇੱਦਾਂ ਵਾ। ਜਦ ਮੈਂ ਪਿੱਛੇ ਦੇਖਿਆ ਤਾਂ ਸਾਰਾ ਇਸ ਇਸ ਤਰ੍ਹਾਂ ਹੋਇਆ ਪਿਆ ਸੀਗਾ।
ਜੀ, ਤੁਹਾਡੇ ਕੋਈ ਸੱਟ ਸੁੱਟ ਤਾਂ ਨਹੀਂ ਲੱਗੀ ਜੀ? ਠੀਕ ਹੈ?
ਜੀ ਨਹੀਂ, ਮੈਂ ਜਸਟ ਹਜੇ ਬਾਹਰ ਹੀ ਨਿਕਲੀ ਸੀਗੀ।
ਬਚਾਅ ਹੋ ਗਿਆ ਜੀ।
ਹਾਂਜੀ।
ਹੋਰ ਕਿਆ ਨੁਕਸਾਨ ਹੋ ਗਿਆ ਜੀ?
ਜੀ ਆਹ ਗੈਸ, ਚਿਮਨੀ, ਸਾਰਾ ਕੁਛ ਸਮਾਨ ਜੋ ਵੀ ਸੀਗਾ ਸਾਰਾ ਕੁਛ ਨੀਚੇ ਗਿਰਿਆ ਹੋਇਆ ਸੀ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਸਰ ਪੰਕਜ ਗੁਲਾਟੀ।
ਤੁਹਾਡਾ ਘਰ ਹੈ ਜੀ?
ਹਾਂਜੀ ਹਾਂਜੀ, ਸਾਡਾ ਘਰ ਹੈ।
ਕਿਆ ਹੋਇਆ ਜੀ, ਇਹ ਦੱਸੋ ਜੀ ਮਾੜਾ ਜਿਹਾ।
ਸਰ ਇਹ ਨਾ ਐਕਚੁਅਲੀ ਇੱਕ ਕਨੈਕਸ਼ਨ ਆਪਾਂ B P C L ਦਾ ਕਨੈਕਸ਼ਨ ਲਿਆ ਹੋਇਆ ਹੈ।
ਹਾਂਜੀ ਹਾਂਜੀ।
ਹੈ ਨਾ ਜੀ, ਉਹਨਾਂ ਦੇ ਆਪ ਆਪਣੇ ਬੰਦੇ ਉਹਨਾਂ ਦੇ ਫਿਟਿੰਗ ਕਰਕੇ ਗਏ ਆ ਅਤੇ ਸਾਰੇ ਉਹਨਾਂ ਦੀ ਈਵਨ ਚਾਲੂ ਤੱਕ ਉਹ ਕਰਕੇ ਗਏ ਹੈਗੇ ਆ। ਤੇ ਪਤਾ ਨਹੀਂ ਕੀ ਹੋਇਆ ਸਰ, ਇਹਦਾ ਅਨਕੰਟਰੋਲਡ ਗੈਸ ਦੀ ਜੋ ਵੀ ਇਹਨਾਂ ਦੀ ਫਲੇਮ ਆਉਂਦੀ ਹੈਗੀ ਹੈ, ਅਤੇ ਉਹ ਫਲੇਮ ਆਈ, ਉਹਦੇ ਨਾਲ ਕਿਆ ਇੱਕੋ ਦਮ ਹੀ ਸਾਰਾ blast ਹੋ ਗਿਆ ਹੈ। ਉਹ blast ਇੰਨੀ ਜ਼ੋਰ ਕੇ ਹੋਇਆ ਕਿ ਮਤਲਬ ਆਸੇ ਪਾਸੇ ਗੁਆਂਢੀ ਵੀ ਇੱਕ ਵਾਰੀ ਕੰਬ ਗਏ ਕਿ ਵੀ ਕੀ ਹੋਇਆ ਹੈ, ਕਿੱਥੇ ਇੰਨਾ ਵੱਡਾ ਧਮਾਕਾ ਹੋਇਆ। ਔਰ ਸਾਡੀ ਨਵੀਂ ਗੈਸ ਸਰ ਪੂਰੀ ਡੈਮੇਜ ਹੋ ਗਈ ਹੈ, ਚਿਮਨੀ ਡੈਮੇਜ ਹੋ ਗਈ ਹੈ, ਈਵਨ ਬਾਹਰ ਕੱਚ ਟੁੱਟ ਗਏ ਹੈ ਸਾਰੇ, ਆਹ ਚਿਮਨੀ ਦੇ ਉੱਪਰ ਕਵਰ ਸੀ ਇਹ ਡੈਮੇਜ ਹੋ ਗਏ ਹੈ। ਸਭ ਤੋਂ ਵੱਡੀ ਗੱਲ ਹੈ ਸਰ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ, ਇਹ ਪਰਮਾਤਮਾ ਦਾ ਸ਼ੁਕਰ ਹੈ ਜਿਹੜਾ ਬਚਾਅ ਹੋ ਗਿਆ ਬਹੁਤ ਜ਼ਿਆਦਾ। ਪਰ ਸਰ B P C L ਦਾ ਆਪਾਂ ਅੱਧਾ ਘੰਟਾ ਉਹਨਾਂ ਨੂੰ ਪੌਣਾ ਘੰਟਾ ਫੋਨ ਕਰਦੇ ਰਹੇ, ਤਦ ਉਹਨਾਂ ਦੇ ਦੋ ਬੰਦੇ ਆਏ ਹੈ। ਉਹ ਮਤਲਬ ਅਸੈਪਟ ਕਰਕੇ ਗਏ ਹੈ ਕਿ ਇਹਦੇ 'ਚ ਕੁਛ ਫਲੇਮ ਦੇ ਕਾਰਨ ਦਿੱਕਤ ਹੋਈ ਹੈਗੀ ਹੈ ਔਰ ਜਿਹੜਾ ਇਹ ਗੈਸ ਦਾ ਪ੍ਰੈਸ਼ਰ ਦੇ ਕਾਰਨ ਇਹ ਪ੍ਰੋਬਲਮ ਹੋਈ ਹੈਗੀ ਹੈ, ਅਤੇ ਉਹ ਚਲੇ ਗਏ ਹੈਗੇ ਸਰ। ਉਸ ਤੋਂ ਬਾਅਦ ਆਪਾਂ ਐਮਰਜੈਂਸੀ 'ਤੇ ਉਹਨਾਂ ਨੂੰ ਕਾਲ ਵੀ ਕੀਤੀ ਹੈ ਅਤੇ ਉਹਨਾਂ ਕਹਿੰਦੇ ਆ ਸਰ ਆਪਾਂ ਕਰਾਂਗੇ, ਆਉਂਦਾ ਹੀ ਆਉਂਦੇ, ਅੱਜ ਤੱਕ ਕੋਈ ਉਹਨਾਂ ਦਾ ਪਰਸਨ ਆਇਆ ਨਹੀਂ ਹੈ।
ਅੱਛਾ, ਆਪਣਾ ਇਹ ਕਾਬੂ ਕਿੱਦਾਂ ਕੀਤਾ ਜੀ ਇਹਨੂੰ ਫਿਰ? ਪਿੱਛੋਂ ਬੰਦ ਕੀਤੀ ਗੈਸ ਉਹਦੀ ਕਿੱਦਾਂ?
ਸਰ ਉਹ ਕੁਦਰਤੀ ਪਰਮਾਤਮਾ ਦਾ ਸ਼ੁਕਰ ਹੈਗਾ ਕਿ ਮੇਰੀ ਵਾਈਫ ਜਸਟ ਇਹ ਦੋ ਸੈਕਿੰਡ ਪਹਿਲਾਂ ਬਾਹਰ ਗਈ ਸੀਗੀ, ਉਹਨੇ ਦੇਖਿਆ ਬਹੁਤ ਵੱਡਾ ਪਿੱਛੋਂ ਜਿਹੜਾ ਧਮਾਕਾ ਹੋਇਆ ਹੈਗਾ, ਉਹ ਫਟਾਫਟ ਬਾਹਰ ਨਿਕਲੀ ਅਤੇ ਉਹਨੇ ਪਿੱਛੋਂ ਗੈਸ ਉਹਨੇ ਦਾ ਜਿਹੜਾ ਵਾਲ ਲੱਗਿਆ ਇਹਨਾਂ ਦਾ ਬਾਹਰਲੇ ਸਾਈਡ 'ਤੇ, ਉਹ ਬੰਦ ਕੀਤਾ ਸਰ ਉਹਨਾਂ ਨੇ।
ਉਹ ਆਪਣਾ ਕੰਪਨੀ ਦੇ ਬੰਦੇ ਆ ਕੇ ਗਏ ਆ ਕੋਈ ਜੀ?
ਕੰਪਨੀ ਦੇ ਸਰ ਕੰਟਰੈਕਟਰ, ਇਹਨਾਂ ਨੇ ਅੱਗੇ ਕੰਟਰੈਕਟ ਦਿੱਤਾ ਹੋਇਆ ਇਹਨਾਂ ਨੇ, ਰਾਣਾ ਕਰਕੇ ਹੈਗਾ ਕੰਟਰੈਕਟਰ, ਉਹਨੂੰ ਦਿੱਤਾ।
ਹਾਂਜੀ।
ਉਹਨਾਂ ਦੇ ਦੋ ਬੰਦੇ ਆ ਕੇ ਗਏ ਆ, ਮਨਜੀਤ ਅਤੇ ਗੁਰਦੀਪ ਕਰਕੇ, ਉਹ ਆ ਕੇ ਗਏ ਆ, ਉਹ ਦੇਖ ਕੇ ਚਲੇ ਗਏ ਆ। ਉਹਨਾਂ ਨੇ ਕਹਿ ਤਾ ਤੁਸੀਂ ਐਮਰਜੈਂਸੀ 'ਤੇ ਆਪਣੀ ਕੰਪਲੇਂਟ ਪਾ ਦਿਓ ਸਰ ਕਿ ਇਹ ਜੋ ਵੀ ਹੋਇਆ ਤੁਸੀਂ ਉੱਥੇ ਸਾਰੀ ਆਪਣਾ ਵੀਡੀਓਜ਼ ਜਾਂ ਫੋਟੋ ਦੇ ਦਿਓ। ਅਤੇ ਮੈਂ ਈਵਨ ਉਹਨਾਂ ਦੇ ਇੱਕ ਰਾਣਾ ਕਰਕੇ ਜਿਹੜਾ ਹੈਗਾ ਉਹਨੂੰ ਵੀ ਫੋਨ ਕੀਤਾ ਅਤੇ ਉਹ ਮੌਕੇ 'ਤੇ ਤਾਂ ਹਜੇ ਤੱਕ ਨਹੀਂ ਪਹੁੰਚੇ, ਤਕਰੀਬਨ ਦੋ ਘੰਟੇ ਹੋ ਗਏ ਸਾਨੂੰ, ਡੇਢ ਦੋ ਘੰਟੇ, ਮੌਕੇ 'ਤੇ ਉਹਨਾਂ ਦਾ ਬੰਦਾ ਕੋਈ ਨਹੀਂ ਪਹੁੰਚਿਆ ਹਜੇ ਤੱਕ ਇੱਥੇ ਕੰਟਰੈਕਟਰ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਸਰ ਨੁਕਸਾਨ ਤਾਂ ਹੈਗਾ ਹੀ ਹੈ ਸਰ। ਮੈਂ ਗੈਸ ਜਸਟ ਆਪਾਂ ਹੁਣ ਅਪ੍ਰੈਲ ਦੇ ਵਿੱਚ ਹੀ ਇੱਥੇ ਆਪਣਾ ਮਹੂਰਤ ਕੀਤਾ ਘਰ ਦਾ, ਮੇਰੀ ਇੱਕ ਨਵਾਂ ਹਿੰਦਵੇਅਰ ਦਾ ਆਪਾਂ ਗੈਸ ਹੈਗਾ, ਚਿਮਨੀ ਹੈਗੀ ਹੈ ਅਤੇ ਬਾਕੀ ਹੋਰ ਸ਼ੀਸ਼ੇ ਵਗੈਰਾ ਹੋਰ ਬਾ ਬਾਕੀ ਤੁਹਾਡੇ ਸਾਹਮਣੇ ਹੀ ਹੈ ਸਰ ਜੋ ਨੁਕਸਾਨ ਹੈਗਾ ਸਾਰਾ। ਸਭ ਤੋਂ ਵੱਡੀ ਗੱਲ ਹੈ ਸਰ, ਇਹ ਨੁਕਸਾਨ ਤਾਂ ਚਲੋ ਬਾਅਦ ਦੀ ਗੱਲ ਹੈ, ਤੁਸੀਂ ਇਹ ਦੇਖੋ ਸਰ ਕੁਦਰਤੀ ਚਲੋ ਸਾਡੇ ਇੱਕ ਅੱਛਾ ਦਿਨ ਸੀਗਾ ਕਿ ਸਾਡੇ ਪਰਮਾਤਮਾ ਦੇ ਨਾਲ ਸਾਡੇ ਘਰ ਦੇ ਮੈਂਬਰ ਦਾ ਬਚਾਅ ਹੋ ਗਿਆ, ਇਹ ਸਭ ਤੋਂ ਵੱਡੀ ਗੱਲ ਸੀ।
ਅੰਦਰ ਚਲੇ ਗਏ। ਇਹ ਤਾਂ ਮੈਂ ਹੁਣ ਦੇਖਿਆ, ਜਿੱਲੇ ਮੈਂ ਹੁਣ ਬਾਜ਼ਾਰ ਤੋਂ ਆਇਆ ਨਾ ਸਕੂਟਰ ਤੇ, ਤਾਂ ਦੋ ਚਾਰ ਜਣੇ ਸਰਦਾਰ ਜੀ ਤੇ ਦੋ ਚਾਰ ਖੜੇ, ਤੇ ਮੈਂ ਅੰਦਰ ਚਲੇ ਗਿਆ। ਮੈਂ ਕਿਹਾ ਵੈਸੇ ਹੀ।
ਮੈਂ ਕਿਹਾ ਸਾਡੇ ਇੱਧਰ ਦਾ ਨਹੀਂ ਪਹਿਲਾਂ ਪਾਣੀ ਸੀ ਇੱਧਰ ਵੈਸੇ ਮੈਂ ਕਿਹਾ ਵੈਸੇ ਖੜੀ ਹੋਣੀ, ਦੋ ਚਾਰ ਲੋਕ ਖੜੇ ਸੀ।
ਉਹ ਸ਼ੀਸ਼ਾ ਵੀ ਲੈ ਗਿਆ ਖਿੜਕੀ ਦਾ।
ਉਹ ਖਿੜਕੀ ਦੇ ਸ਼ੀਸ਼ੇ ਵੀ।
ਉਹ ਵੀ ਟੁੱਟ ਗਿਆ ਧਮਾਕੇ ਨਾਲ।
ਇਹ ਤਾਂ ਪੁਲਿਸ ਸੀਗਾ ਉਸ ਵੇਲੇ ਕੋਈ?
ਉਹ ਦੱਸਿਆ ਇੱਕ ਸੈਕਿੰਡ ਹੀ ਹੋਇਆ ਬਾਹਰ ਨਿਕਲੀ, ਬਸ ਇੱਕ ਸੈਕਿੰਡ।
ਕੋਈ ਕੰਟਰੋਲ ਨਹੀਂ ਹੈ ਜੀ ਅੰਦਰ, ਕੋਈ ਕੰਟਰੋਲ ਨਹੀਂ ਹੈ।
ਕੰਟਰੋਲ ਵੈਸੇ ਇੱਥੇ ਰੈਗੂਲੇਟਰ ਤੋਂ ਜਾਂ ਵਾਲ ਤੋਂ ਹੁੰਦਾ ਹੈ, ਹੈ ਹੀ ਨਹੀਂ।
ਕੰਟਰੋਲ ਸਿਰਫ ਇਹਦਾ ਕੰਟਰੋਲ ਕਿਆ ਹੈ ਵੀ ਆ ਦੇਖੋ ਜੀ, ਇਹ ਇੱਥੋਂ ਬੰਦ ਹੁੰਦੀ ਚੱਲ ਪੈਂਦੀ, ਹੋਰ ਕੋਈ ਕੰਟਰੋਲ ਨਹੀਂ, ਪਿੱਛੋਂ ਜਿੰਨੀ ਮਰਜ਼ੀ ਆ ਜਾਵੇ।
ਉਹੀ ਗੱਲ ਦੱਸਦੇ ਨਾਲੇ ਆ ਕੇ।
ਇਹ ਵੀ ਕਿਹੜਾ ਸਮਝਾ ਕੇ ਥੋੜਾ ਕਿਸੇ ਨੂੰ ਗਏ ਹੋਏ, ਕੋਈ ਪਤਾ ਨਹੀਂ ਕਿਸੇ ਨੂੰ ਸਮਝਾ।
ਹਾਂਜੀ ਸਰ, ਬਸ ਦੱਸੋ ਜੀ ਮਾੜਾ ਜਿਹਾ।
ਜਿਹੜੀ ਅੱਜ ਗੈਸ ਏਜੰਸੀ ਦੀ ਜਿਹੜੀ ਨਲਾਇਕੀ ਵੱਲੋਂ ਆਪਾਂ ਇਹ ਕਹਾਂਗੇ ਜਿਹੜੀ ਇਹ ਘਟਨਾ ਘਟੀ, ਬਹੁਤ ਮੰਦਭਾਗੀ ਘਟਨਾ ਹੈ। ਚਲੋ ਰੱਬ ਦਾ ਅਸੀਂ ਪ- ਬੜਾ ਸ਼ੁਕਰਗੁਜ਼ਾਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਮਾਲੀ ਨੁਕਸਾਨ ਦਾ ਭਰਪਾਈ ਨਹੀਂ ਹੋ ਸਕਦੀ। ਜਿਸ ਟਾਈਮ ਇਹ blast ਹੋਇਆ, ਜਿਹੜੇ ਗੁਆਂਢੀ ਉਹ ਕਹਿੰਦੇ ਤੇ ਬੰਬ ਫਟ ਗਿਆ।
ਅੱਛਾ ਜੀ।
ਗੈਸ ਜਿਹੜੀ ਕੰਟਰੋਲ ਕਰਦਾ ਗੈਸ ਨੂੰ ਪਿੱਛੇ ਇਹਨਾਂ ਦਾ ਆਪਰੇਟਰ, ਉਹਨੇ ਗੈਸ ਜਿਹੜੀ ਹੈ ਜ਼ਿਆਦਾ ਛੱਡਤੀ, ਜਿਹਦੇ ਨਾਲ ਗੈਸ ਜ਼ਿਆਦਾ ਛੱਡਣ ਦੇ ਕਾਰਨ ਇਹ ਘਟਨਾ ਘਟੀ। ਇਹ ਸਾਰਾ ਹੀ ਕਸੂਰ ਜਿਹੜੇ ਉੱਥੇ ਆਪਰੇਟਰ ਬਿਠਾਏ ਵੇ ਉਹਨਾਂ ਦਾ ਗਾ। ਇਹ ਅੱਜ ਪਹਿਲੀ ਘਟਨਾ ਨਹੀਂ ਹੈ, ਇਹ ਤੋਂ ਪਹਿਲਾਂ ਇਹ ਘਟਨਾ ਪਿੰਡ ਬਰਾਰੀ ਵਿੱਚ ਘਟੀ ਗਈ, ਪਰ ਮਹਿਕਮੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਉਚਿਤ। ਆਪਾਂ ਪ੍ਰਸ਼ਾਸਨ ਨੂੰ ਕਹਾਂਗੇ ਇਹ ਜਿਹੜੀ gas pipe ਪਾਈ ਵੀ ਇਹਦੇ ਬਾਰੇ ਗੌਰ ਕੀਤੀ ਜਾਵੇ। ਅੱਜ ਇਹ ਬਹੁਤ ਬੜੀ ਘਟਨਾ ਘਟ ਸਕਦੀ ਸੀ, ਜਿਹਦਾ ਪ੍ਰਭੂ ਦੀ ਕਿਰਪਾ ਨਾਲ ਬਚਾਅ ਹੋਇਆ। ਇਹਦਾ ਇਸ ਪਰਿਵਾਰ ਨੂੰ ਨਹੀਂ, ਆਲ ਦੁਆਲੇ ਗੁਆਂਢੀਆਂ ਨੂੰ ਵੀ ਬੜਾ ਲੋਸ ਹੋਣਾ ਦਾ। ਆਪਾਂ ਇਹੀ ਚਾਹੁੰਦੇ ਵੀ ਗੈਸ ਏਜੰਸੀ ਤੇ ਜਿਹੜੀ B P C L ਜਿਹੜੀ ਵੀ ਹੈ, ਭਾਰਤ ਪੈਟਰੋਲੀਅਮ ਹੈ, ਜਿਹੜੇ ਇਹਦੇ ਆਪਰੇਟਰ ਹੈ, ਜਿਨ੍ਹਾਂ ਨੂੰ ਆਪਰੇਟ ਨਹੀਂ ਕਰਨਾ ਆਉਂਦਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਪਹਿਲਾਂ ਕਿਉਂ ਨਹੀਂ ਇਹ ਜਿਹੜੀ ਗੱਲ ਤੇ ਗੌਰ ਕੀਤੀ? ਜਦ ਇੱਥੇ ਸਾਡੇ ਪਿੰਡ ਬਰਾਰੀ 'ਚ ਘਟਨਾ ਘਟੀ, ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਗਿਆ? ਅੱਜ ਇਹ ਘਟਨਾ ਨਾ ਘਟਦੀ। ਆਪਾਂ ਇਹੀ ਚਾਹਾਂਗੇ ਸਰਕਾਰ ਤੋਂ, ਸਾਡੀ ਮੈਂ ਜਿਹੜੀ ਮੰਗ ਹੈ ਐਸਡੀਐਮ ਸਾਹਿਬ ਕੋਲ ਵੀ ਇਹਨਾਂ ਤੇ ਐਕਸ਼ਨ ਲਿਆ ਜਾਵੇ। ਧੰਨਵਾਦ।